ਹੈਲੋ ਦੋਸਤੋ, ਤੁਸੀਂ ਦੇਖ ਰਹੇ ਹੋ ਪੰਜਾਬੀ Kheri news channel. ਦੇਖੋ ਕਿਵੇਂ ਬਿਹਾਰੀਆਂ ਨੇ ਕਰ ਦਿੱਤਾ ਸਮਰਾਲਾ ਚੌਂਕ ਜਾਮ। ਪੰਜਾਬ ਦੇ ਮੋਹਾਲੀ ਵਿੱਚ ਹੰਬੜਾਂ ਵਾਲਾ ਮਾਮਲਾ, ਅਜੇ ਤੱਕ ਪ੍ਰਵਾਸੀਆਂ ਦੀ ਗੁੰਡਾਗਰਦੀ ਦਾ ਮਾਮਲਾ ਅਜੇ ਤੱਕ ਖਤਮ ਨਹੀਂ ਹੋਇਆ ਸੀ ਕਿ ਪ੍ਰਵਾਸੀਆਂ ਨੇ ਸਮਰਾਲਾ ਚੌਂਕ ਵਿੱਚ ਰੱਜ ਕੇ ਕੀਤੀ ਗੁੰਡਾਗਰਦੀ। ਦਰਅਸਲ ਹੋਇਆ ਇੰਜ ਕਿ ਇੱਕ ਪ੍ਰਾਈਵੇਟ ਸਟੂਡੈਂਟਸ ਦੀ ਬੱਸ ਇੱਕ ਬਿਹਾਰੀ ਪ੍ਰਵਾਸੀ ਨੌਜਵਾਨ ਮੋਟਰਸਾਈਕਲ ਦੇ ਨਾਲ ਟੱਕਰ ਹੋ ਜਾਂਦੀ ਹੈ। ਉਸ ਟੱਕਰ ਤੋਂ ਬਾਅਦ ਦੇਖਦੇ ਹੀ ਦੇਖਦੇ ਬਿਹਾਰੀਆਂ ਨੇ ਕਰ ਦਿੱਤਾ ਸਮਰਾਲਾ ਚੌਂਕ ਜਾਮ। ਦੇਖੋ ਕਿਵੇਂ ਬੱਸ ਨੂੰ ਅੱਗ ਦੇ ਹਵਾਲੇ ਕਰਨ ਦੀਆਂ ਗੱਲਾਂ ਕਰ ਰਹੇ ਨੇ ਪ੍ਰਵਾਸੀ। ਇੱਕ ਪੁਲਿਸ ਮੁਲਾਜ਼ਮ ਇਹਨਾਂ ਨੂੰ ਗੁੰਡਾਗਰਦੀ ਕਰਨ ਤੋਂ ਰੋਕ ਰਿਹਾ, ਪਰ ਪ੍ਰਵਾਸੀ ਬਾਜ਼ ਹੀ ਨਹੀਂ ਆ ਰਹੇ, ਰੱਜ ਕੇ ਗੁੰਡਾਗਰਦੀ ਕਰ ਰਹੇ ਹਨ। ਹੁਣ ਅਸੀਂ ਤੁਹਾਨੂੰ ਦਿਖਾਵਾਂਗੇ, ਤੁਸੀਂ ਆਪ ਹੀ ਦੇਖ ਲਓ, ਵਿਦ ਆਵਾਜ਼ ਦਿਖਾਵਾਂਗੇ ਕਿਵੇਂ ਪ੍ਰਵਾਸੀ ਕਰ ਰਹੇ ਨੇ ਗੁੰਡਾਗਰਦੀ, ਕਿਵੇਂ ਪੁਲਿਸ ਮੁਲਾਜ਼ਮ ਨੂੰ ਮਾਰ ਰਹੇ ਨੇ ਧੱਕੇ ਮੁੱਕੇ। ਤੁਸੀਂ ਆਪ ਹੀ ਲਾਈਵ ਦੇਖ ਲਵੋ।